ਹੁਣ ਜੇ ਮੈਂ ਨਾਂ ਲਿਆ ਤੇ ਕਈਆਂ ਨੂੰ ਬਸ ਇਹੀ ਪਤਾ ਹੋਏਗਾ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ Khuh ਦੀ ਖੁਦਾਈ ਹੋਈ ਤੇ ਉੱਥੇ ਹੱਡੀਆਂ ਦੇ ਪਿੰਜਰ ਲੱਭੇ ਗਏ, Khuh ਦੇ ਵਿੱਚੋਂ ਸੋਨਾ ਕੱਢਿਆ ਗਿਆ, ਬਸ ਇਹੀ ਪਤਾ ਹੋਏਗਾ। ਪੂਰੀ ਸੱਚਾਈ ਕਿਸੇ ਨੂੰ ਨਹੀਂ ਪਤਾ ਹੈਗੀ ਕਿ ਕੀ ਹੋਇਆ ਸੀ। ਲੋਕੇਸ਼ਨ ਤੇ ਜਾ ਕੇ ਕਿ ਅੱਗੇ ਦੀ ਕਾਰਵਾਈ ਇਕੱਤੀ ਜੁਲਾਈ ਨੂੰ ਕੀ ਹੋਇਆ ਸੀ। ਆ ਪਿੱਛੇ ਤੁਸੀਂ ਸਾਰੀ ਦੇਖ ਸਕਦੇ ਕਿ ਰਾਵੀ ਦਾ ਕੰਢਾ ਆ, ਘੇਰਾ ਪਾ ਲਿਆ ਉੱਥੇ ਹੀ। ਤੇ ਜੁਲਾਈ ਦੇ ਮਹੀਨੇ 'ਚ ਕਹਿੰਦੇ ਕਿ ਰਾਵੀ ਵੀ ਉਦੋਂ ਬੜੀ ਚੜ੍ਹੀ ਸੀ। ਆਹ ਹੈਗੀ ਜੀ ਉਹ ਫਰੰਟ ਸਾਈਡ, ਅਜੇ ਵੀ ਦੇਖੋ ਇਮਾਰਤ ਉੱਦਾਂ ਵਾ, ਬਸ ਵਿੱਚੋਂ ਵਿੱਚੋਂ ਟੁੱਟ ਗਈ ਆ। ਤੇ ਜਦੋਂ ਕਹਿੰਦੇ ਇਸ ਬਾਰੇ ਕਿਸੇ ਨੂੰ ਪਤਾ ਨਹੀਂ ਹੁੰਦਾ, ਉਦੋਂ ਮਹਾਰਾਜ ਦਾ ਪ੍ਰਕਾਸ਼ ਵੀ ਇਸ Khuh ਦੇ ਉੱਪਰ ਹੀ ਕੀਤਾ ਜਾਂਦਾ ਸੀ। Khuh ਦੇ ਵਿੱਚੋਂ ਹੱਡੀਆਂ, ਸਿੱਕੇ ਸੋਨੇ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਅੱਜ ਅਸੀਂ ਬਹੁਤ ਇਤਿਹਾਸਿਕ ਟੌਪਿਕ ਤੇ ਗੱਲ ਕਰਨ ਜਾ ਰਹੇ ਹਾਂ। ਆਪਣੇ ਅਜਨਾਲੇ ਦਾ ਇਤਿਹਾਸ ਆ, ਕਈਆਂ ਨੂੰ ਪਤਾ ਹੋਏਗਾ ਪਰ ਬਹੁਤਿਆਂ ਨੂੰ ਨਹੀਂ ਪਤਾ ਹੋਏਗਾ, ਨਵੀਂ ਜਨਰੇਸ਼ਨ ਨੂੰ ਤਾਂ ਬਿਲਕੁਲ ਨਹੀਂ ਪਤਾ ਹੋਏਗਾ। ਤੇ ਗੱਲ ਕਰਨ ਜਾ ਰਿਹਾ ਮੈਂ ਕਾਲਿਆਂ ਵਾਲੇ Khuh ਗੁਰਦੁਆਰਾ ਸਾਹਿਬ ਦੀ। ਤੇ ਹੁਣ ਜੇ ਮੈਂ ਨਾਂ ਲਿਆ ਤੇ ਕਈਆਂ ਨੂੰ ਬਸ ਇਹੀ ਪਤਾ ਹੋਏਗਾ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ Khuh ਦੀ ਖੁਦਾਈ ਹੋਈ ਤੇ ਉੱਥੇ ਹੱਡੀਆਂ ਦੇ ਪਿੰਜਰ ਲੱਭੇ ਗਏ, Khuh ਦੇ ਵਿੱਚੋਂ ਸੋਨਾ ਕੱਢਿਆ ਗਿਆ, ਬਸ ਇਹੀ ਪਤਾ ਹੋਏਗਾ। ਪੂਰੀ ਸੱਚਾਈ ਕਿਸੇ ਨੂੰ ਨਹੀਂ ਪਤਾ ਹੈਗੀ ਕਿ ਕੀ ਹੋਇਆ ਸੀ, ਕਿਵੇਂ ਹੋਇਆ ਸੀ, ਕਿੱਦਾਂ ਹੋਇਆ। ਕਈਆਂ ਨੂੰ ਪਤਾ ਹੈਗਾ ਪਰ ਬਹੁਤਿਆਂ ਨੂੰ ਨਹੀਂ ਪਤਾ ਹੈਗਾ। ਗੱਲ ਕਰਨ ਜਾ ਰਹੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿ ਕੀ ਹੋਇਆ ਸੀ। ਗੱਲ ਸ਼ੁਰੂ ਹੁੰਦੀ ਆ ਜੀ ਤੀਹ ਜੁਲਾਈ ਅਠਾਰਾਂ ਸੌ ਸਤਵੰਜਾ ਨੂੰ, ਜਦੋਂ ਲਾਹੌਰ ਦੀਆਂ ਸਾਰੀਆਂ ਛਾਉਣੀਆਂ ਵਿੱਚ ਇੱਕ ਜੰਗ ਛਿੜੀ ਪਈ ਸੀ। ਜੰਗ ਸੀ ਆਜ਼ਾਦੀ ਦੀ ਜੰਗ, ਤੇ ਗੋਰਿਆਂ ਨੂੰ ਇਸ ਚੀਜ਼ ਦਾ ਡਰ ਸੀ। ਤੇ ਗੋਰਿਆਂ ਨੂੰ ਇੱਕ ਇਹ ਵੀ ਡਰ ਸੀ, ਤਿੰਨ ਰੈਜੀਮੈਂਟਾਂ ਤੋਂ ਗੋਰਿਆਂ ਨੂੰ ਸਭ ਤੋਂ ਜ਼ਿਆਦਾ ਡਰ ਸੀ, ਸੋਲਾਂ, ਛੱਬੀ ਤੇ ਉਣੰਜਾ। ਇਹ ਤਿੰਨਾਂ ਰੈਜੀਮੈਂਟਾਂ ਤੋਂ ਗੋਰਿਆਂ ਨੂੰ ਬਹੁਤ ਡਰ ਸੀ। ਤੇ ਗੋਰਿਆਂ ਨੇ ਕੀ ਕੀਤਾ ਕਿ ਇਹਨਾਂ ਤਿੰਨ ਰੈਜੀਮੈਂਟਾਂ ਦੇ ਬੰਦਿਆਂ ਕੋਲੋਂ ਖੋਹ ਕੇ ਹਥਿਆਰ ਖੋਹ ਕੇ ਤੇ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕਰਤਾ। ਤੇ ਪ੍ਰਕਾਸ਼ ਪਾਂਡੇ ਨਾਂ ਦਾ ਇੱਕ ਫੌਜੀ ਜਿਹੜਾ ਕਿ ਉਹ ਬੰਦ ਨਹੀਂ ਸੀ ਹੋਇਆ ਕਿਸੇ ਤਰ੍ਹਾਂ, ਕਿਉਂਕਿ ਉਹ ਕਿਤੇ ਗਿਆ ਹੋਇਆ ਸੀ ਇੱਧਰ ਉੱਧਰ। ਤੇ ਜਦੋਂ ਮੇਜਰ ਸਪੈਂਸਰ ਰਾਉਂਡ ਤੇ ਸਾਰਿਆਂ ਨੂੰ ਦੇਖਣ ਆਉਂਦਾ ਵਾ, ਤੇ ਪ੍ਰਕਾਸ਼ ਪਾਂਡੇ ਕੀ ਕਰਦਾ ਕਿ ਉਹਦੀ ਤਲਵਾਰ ਕੱਢ ਕੇ ਉਹਦਾ ਸਿਰ ਲਾਹ ਦਿੰਦਾ ਵਾ ਤੇ ਸਾਰੇ ਆਪਣੇ ਫੌਜੀ ਭਰਾਵਾਂ ਨੂੰ ਆਜ਼ਾਦ ਕਰ ਦਿੰਦਾ ਵਾ। ਤੇ ਗੋਰਿਆਂ ਨੂੰ ਉਸੇ ਟਾਈਮ ਤੇ ਹੀ ਪਤਾ ਲੱਗ ਜਾਂਦਾ ਵਾ। ਤੇ ਗੋਰੇ ਕੀ ਕਰਦੇ ਆ ਕਿ ਆਪਣੇ ਪੰਜਾਬੀ ਭਰਾਵਾਂ ਕੋਲੋਂ ਹੀ ਸ਼ੂਟ ਕਰਵਾ ਦਿੰਦੇ ਨੇ, ਜਿਹਦੇ ਵਿੱਚੋਂ ਕਿ ਕਈ ਫੌਜੀ ਉੱਥੇ ਹੀ ਸ਼ਹੀਦ ਹੋ ਜਾਂਦੇ ਆ ਤੇ ਕਈਆਂ ਨੂੰ ਕਈ ਭੱਜਣ ਵਿੱਚ ਕਾਮਯਾਬ ਹੋ ਜਾਂਦੇ ਆ। ਫਿਰ ਗੋਰ ਜਿਹੜੇ ਭੱਜਣ 'ਚ ਕਾਮਯਾਬ ਹੋ ਜਾਂਦੇ ਆ, ਉਹਨਾਂ ਦਾ ਮੁੱਖ ਟੀਚਾ ਇਹ ਸੀ ਕਿ ਪਹਿਲਾਂ ਅੰਮ੍ਰਿਤਸਰ ਦੇ ਛਾਉਣੀ ਵਿੱਚ ਜਾ ਕੇ ਅੰਮ੍ਰਿਤਸਰ ਦੇ ਫੌਜੀਆਂ ਨੂੰ ਨਾਲ ਲੈ ਕੇ ਦਿੱਲੀ ਵੱਲ ਕੂਚ ਕਰਨ ਦਾ। ਫਿਰ ਗੱਲ ਆ ਜਾਂਦੀ ਆ ਜੀ ਅਗਲੇ ਦਿਨ ਦੀ। ਹੁਣ ਜਿਹੜੀਆਂ ਇਹ ਅਗਲੇ ਦਿਨ ਦੀ ਗੱਲ ਆ, ਇਹ ਤੁਹਾਨੂੰ ਲੋਕੇਸ਼ਨ ਤੇ ਜਾ ਕੇ ਮੈਂ ਦੱਸਦਾ ਵਾਂ ਕਿ ਕਿੱਥੇ ਇਹ ਹੋਇਆ, ਕਿਵੇਂ ਹੋਇਆ ਸੀ। ਜਿਹੜੀਆਂ ਵੀ ਗੱਲਾਂ ਹੋਣਗੀਆਂ ਸਾਰੀਆਂ ਲੋਕੇਸ਼ਨ ਤੇ ਜਾ ਕੇ ਦੱਸਾਂਗਾ ਤੁਹਾਨੂੰ। ਤੇ ਵੀਡੀਓ ਨੂੰ ਸਕਿਪ ਮਾਸਾ ਵੀ ਨਾ ਕਰਿਓ, like, ਕਮੈਂਟ, ਸ਼ੇਅਰ, subscribe ਕਰ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਕਾਲਿਆਂ ਵਾਲੇ ਗੁਰਦੁਆਰੇ ਦਾ ਇਤਿਹਾਸ ਕੀ ਸੀ। ਸ਼ੇਅਰ ਸਾਰਿਆਂ ਨੂੰ ਕਰ ਦਿਓ ਇੱਕ ਵਾਰੀ ਵੀਡੀਓ। ਤੇ ਚਲੋ ਮਿਲਦੇ ਆ ਫਿਰ ਤੁਹਾਨੂੰ ਲੋਕੇਸ਼ਨ ਤੇ ਜਾ ਕੇ ਕਿ ਅੱਗੇ ਦੀ ਕਾਰਵਾਈ ਇਕੱਤੀ ਜੁਲਾਈ ਨੂੰ ਕੀ ਹੋਇਆ ਸੀ। ਹਾਂਜੀ ਵੀ ਤੁਸੀਂ ਦੇਖ ਸਕਦੇ ਜੇ ਕਿ ਅਸੀਂ ਉਸ ਲੋਕੇਸ਼ਨ ਤੇ ਪਹੁੰਚ ਗਏ ਹਾਂ, ਡੱਡੀਆਂ ਪਿੰਡ ਦੇ ਲਾਗੇ ਕਿਲੋਮੀਟਰ ਦੇ ਦਾਇਰੇ ਦੇ ਵਿੱਚ, ਜਿੱਥੇ ਕਿ ਇਕੱਤੀ ਜੁਲਾਈ ਨੂੰ ਦੁਪਹਿਰੇ ਦੋ ਵਜੇ ਫੌਜੀ ਆਏ ਸੀ ਤੇ ਇੱਥੇ ਆ ਕੇ ਰਾਵੀ ਦੇ ਕੰਢੇ ਰੁਕੇ ਸੀ। ਆ ਪਿੱਛੇ ਤੁਸੀਂ ਸਾਰੀ ਦੇਖ ਸਕਦੇ ਕਿ ਰਾਵੀ ਦਾ ਕੰਢਾ ਆ, ਮੈਂ ਕੈਮਰਾਮੈਨ ਕਹੂੰਗਾ ਕਿ ਸਾਰੇ ਪਾਸੇ ਇੱਧਰੋਂ ਵੀ ਤੇ ਉੱਧਰੋਂ ਵੀ ਦਿਖਾਇਆ ਦਿਖਾ ਦਿੱਤਾ ਜਾਵੇ। ਵੈਸੇ ਸਾਨੂੰ ਐਗਜ਼ੈਕਟ ਪਤਾ ਨਹੀਂ ਹੈਗਾ ਕਿ ਕਿਹੜੀ ਸਾਈਡ ਤੋਂ ਆਏ ਸੀ, ਪਰ ਇੰਨਾ ਦੱਸਿਆ ਜਾਂਦਾ ਕਿ ਇਕੱਤੀ ਜੁਲਾਈ ਨੂੰ ਦੋ ਵਜੇ ਡੱਡੀਆਂ ਪਿੰਡ ਦੇ ਲਾਗੋਂ ਦੀ ਉਹ ਆਏ ਸੀ ਫੌਜੀ ਆਪਣੇ ਵੀਰ ਭਰਾ। ਤੇ ਡੱਡੀਆਂ ਪਿੰਡ ਦੇ ਚੌਂਕੀਦਾਰ ਸੁਲਤਾਨ ਖਾਨ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਤੇ ਉਹਨੇ ਆਪਣੇ ਫੌਜੀਆਂ ਨੂੰ ਆ ਕੇ ਕਿਹਾ ਕਿ ਮੈਂ ਵੀ ਤੁਹਾਡੇ ਨਾਲ ਆ, ਸਾਨੂੰ ਵੀ ਆਜ਼ਾਦੀ ਚਾਹੀਦੀ ਆ ਤੇ ਤੁਹਾਨੂੰ ਭੁੱਖ ਲੱਗੀ ਹੋਏਗੀ, ਤੁਸੀਂ ਇੰਨੇ ਦਿਨਾਂ ਦੇ ਭੁੱਖੇ ਪਿਆਸੇ ਇੱਧਰ ਉੱਧਰ ਭੱਜ ਰਹੇ ਜੇ। ਤੇ ਉਹਨੇ ਸੁਲਤਾਨ ਖਾਨ ਨੇ ਧੋਖਾ ਕੀਤਾ ਸਾਡੇ ਬੰਦਿਆਂ ਫੌਜੀਆਂ ਭਰਾਵਾਂ ਨਾਲ। ਉਹ ਧੋਖਾ ਕੀ ਕੀਤਾ, ਤੁਹਾਨੂੰ ਡੱਡੀਆਂ ਪਿੰਡ ਜਾ ਕੇ ਦਿਖਾਉਣਾ, ਨਾਲੇ ਉਸ ਪਿੰਡ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਣਾ ਕਿ ਕਿੱਦਾਂ ਦਾ ਉਹ ਪਿੰਡ ਆ। ਤੇ ਚਲੋ ਹੁਣ ਉੱਥੇ ਚੱਲਦੇ ਆ। ਕੈਮਰਾਮੈਨ ਮੈਂ ਇੱਕ ਵਾਰੀ ਫੇਰ ਕਰਨਾ ਕਿ ਇੱਕ ਵਾਰੀ ਸਾਰਾ ਦਿਖਾ ਦੇ ਕਿ ਆਹ ਉਹ ਲੋਕੇਸ਼ਨ ਹੈਗੀ ਆ ਰਾਵੀ ਦਰਿਆ ਦੀ। ਹਾਂਜੀ, ਤੁਸੀਂ ਦੇਖ ਸਕਦੇ ਜੀ ਕਿ ਅਸੀਂ ਪਹੁੰਚ ਗਏ ਹਾਂ ਜੀ ਡੱਡੀਆਂ ਪਿੰਡ ਦੇ ਬਿਲਕੁਲ ਸਾਹਮਣੇ। ਕੈਮਰਾਮੈਨ ਨੂੰ ਕਹੂੰਗਾ ਕਿ ਆਹ ਡੱਡੀਆਂ ਪਿੰਡ ਇੱਕ ਵਾਰੀ ਦਿਖਾ ਦੇ। ਆਹ ਸਾਹਮਣੇ ਡੱਡੀਆਂ ਪਿੰਡ ਜੇ, ਤੇ ਇਹਦੀ ਲੋਕੇਸ਼ਨ ਹੈਗੀ ਜੇ ਜਦੋਂ ਆਪਾਂ ਅਜਨਾਲੇ ਵੱਲੋਂ ਗੱਗੋਮਾਲ ਨੂੰ ਆਈਦਾ ਵਾ, ਗੱਗੋਮਾਲ ਦਾ ਜਿਹੜਾ ਗੁਰਦੁਆਰਾ ਸਾਹਿਬ ਆ ਉਹ ਤੋਂ ਥੋੜਾ ਜਿਹਾ ਪਹਿਲਾਂ ਇੱਕ ਮੋੜ ਆਉਂਦਾ ਇੱਧਰ ਨੂੰ, ਉਹ ਸਿੱਧੇ ਤੁਸੀਂ ਆ ਜਾਓ ਤੇ ਤੁਹਾਨੂੰ ਡੱਡੀਆਂ ਪਿੰਡ ਦਿਖ ਜਾਏਗਾ। ਤੇ ਡੱਡੀਆਂ ਪਿੰਡ ਦੇ ਤਹਿਸੀਲਦਾਰ ਨੇ ਧੋਖਾ ਦਿੱਤਾ ਸਾਡੇ ਉਸ ਫੌਜੀਆਂ ਨੂੰ। ਧੋਖਾ ਇਹ ਦਿੱਤਾ ਕਿ ਉਦੋਂ ਉਸ ਟਾਈਮ ਉਹਨਾਂ ਨੂੰ ਕਹਿ ਦਿੱਤਾ ਕਿ ਤੁਹਾ- ਅਸੀਂ ਵੀ ਸਾਨੂੰ ਵੀ ਆਜ਼ਾਦੀ ਚਾਹੀਦੀ ਆ, ਅਸੀਂ ਵੀ ਤੁਹਾਡੇ ਨਾਲ ਆ, ਮੈਂ ਤੁਹਾਡੇ ਵਾਸਤੇ ਲੰਗਰ ਪਾਣੀ ਦਾ ਇੰਤਜ਼ਾਮ ਕਰਦਾ ਵਾਂ। ਤੇ ਉਹਨੇ ਇਦਾਂ ਦਾ ਕੁਝ ਨਹੀਂ ਕੀਤਾ। ਫੌਜੀ ਸਾਡੇ ਵੀ ਇਸ ਗੱਲ ਦੇ ਵਿੱਚ ਆ ਗਏ ਕਿ ਚਲੋ ਅਸੀਂ ਵੀ ਭੁੱਖੇ ਪਾਣੀ, ਉਹ ਵੀ ਵਿਚਾਰੇ ਕੀ ਕਰਦੇ। ਤੇ ਇੱਥੇ ਆ ਕੇ ਉਹਨਾਂ ਕਿਹਾ ਕਿ ਪਤਾ ਨਹੀਂ ਸੂਫੀਆਂ ਪਿੰਡ ਦੇ ਕਿ ਸੋਢੀਆਂ ਪਿੰਡ ਦੇ ਉਹਨੇ ਤਹਿਸੀਲਦਾਰ ਪੁਰਾਣਨਾਥ ਨੂੰ ਇਹ ਖਬਰ ਦੱਸਤੀ ਕਿ ਇੱਥੇ ਇਦਾਂ ਫੌਜੀ ਆਏ ਨੇ, ਉਹਨਾਂ ਦੀ ਆਹ ਲੋਕੇਸ਼ਨ ਨੇ। ਤੇ ਉੱਥੋਂ ਦੇ ਸੋਢੀਆਂ ਪਿੰਡ ਦੇ ਕਿ ਪਤਾ ਨਹੀਂ ਸੂਫੀਆਂ ਪਿੰਡ ਦੇ ਤਹਿਸੀਲਦਾਰ ਪੁਰਾਣਨਾਥ ਨੇ ਡੀਸੀ ਅੰਮ੍ਰਿਤਸਰ ਦੇ ਡੀਸੀ ਫਰੈਂਡਰਿਕ ਹੈਂਡਰੀ ਕੂਪਰ ਨੂੰ ਇਹ ਖਬਰ ਦੱਸਤੀ ਕਿ ਇੱਦਾਂ ਇੱਦਾਂ ਜਿਹੜੇ ਫੌਜੀ ਭੱਜੇ ਨੇ ਉੱਥੋਂ, ਉਹ ਇੱਥੇ ਨੇ। ਤੇ ਹੋਰ ਵੀ ਲਾਗੇ ਚਾਗੇ ਦੇ ਸਾਰੇ ਫੌਜੀਆਂ ਨੂੰ ਦੱਸਤਾ ਤੇ ਨਾ ਇੱਕ ਮਿੰਟ ਵੀ ਗਵਾਏ ਬਿਨਾਂ ਸਾਰਿਆਂ ਨੇ ਘੇਰਾ ਪਾ ਲਿਆ ਉੱਥੇ ਹੀ। ਤੇ ਜੁਲਾਈ ਦੇ ਮਹੀਨੇ 'ਚ ਕਹਿੰਦੇ ਕਿ ਰਾਵੀ ਵੀ ਉਦੋਂ ਬੜੀ ਚੜ੍ਹੀ ਸੀ, ਉਹਨਾਂ ਕੋਲ ਹੋਰ ਕੋਈ ਆਪਸ਼ਨ ਨਹੀਂ ਹੈਗੀ ਫੌਜੀਆਂ ਕੋਲ ਕਿ ਇੱਧਰ ਉੱਧਰ ਜਾਣ ਦੀ। ਤੇ ਜਦੋਂ ਉਹਨਾਂ ਨੂੰ ਘੇਰਾ ਪਾਇਆ ਤੇ ਉੱਥੇ ਹੀ ਉਹਨਾਂ ਨੇ ਕਈਆਂ ਨੇ ਤਾਂ ਆਪਣੀ ਫੌਜੀਆਂ ਨੇ ਆਪਣੀ ਜਾਨ ਬਚਾਉਣ ਦੇ ਖਾਤਰ ਛਾਲ ਮਾਰਤੀ ਉਦੋਂ ਹੀ, ਤੇ ਕਈਆਂ ਨੂੰ ਉੱਥੇ ਮਾਰਤਾ, ਤੇ ਜਿਹੜੇ ਬਚੇ ਸੀ ਉਹਨਾਂ ਨੂੰ ਅਜਨਾਲੇ ਲੈ ਗਏ ਪੁਰਾਣੀ ਜੇਲ੍ਹ ਦੇ ਵਿੱਚ। ਉਹ ਤੁਹਾਨੂੰ ਜੇਲ੍ਹ ਵੀ ਮੈਂ ਜਾ ਕੇ ਵਿਖਾਉਂਦਾ ਵਾਂ, ਹਜੇ ਵੀ ਉਹਦੀਆਂ ਤਸਵੀਰਾਂ ਸਭ ਕੁਝ ਉੱਥੇ ਉਦਾਂ ਹੀ ਆ, ਮੈਂ ਤੁਹਾਨੂੰ ਜਾ ਕੇ ਦਿਖਾਉਂਦਾ ਵਾਂ। ਤੇ ਚਲੋ ਹੁਣ ਆਪਾਂ ਜੇਲ੍ਹ ਜਾਂਦੇ ਹਾਂ।
ਹਾਂਜੀ, ਅਸੀਂ ਤੁਹਾਨੂੰ ਹੁਣ ਲੈ ਕੇ ਜਾ ਰਹੇ ਹਾਂ ਜੀ ਪੁਰਾਣੀ ਜੇਲ੍ਹ ਦੀ ਬੈਕ ਸਾਈਡ ਤੇ। ਇਹ ਰਸਤਾ ਹੈਗਾ ਵਾ ਅਜਨਾਲੇ ਰੋਡ ਤੇ ਹੈਗਾ, ਸਾਹਮਣੇ ਇਹਦੇ ਕੁਲਚੇ ਵਾਲਾ ਹੈਗਾ ਸ਼ੰਕਰ, ਉਹਦੇ ਸਾਹਮਣੇ ਤੁਸੀਂ ਆ ਸਕਦੇ ਇਹਦੀ ਬੈਕ ਸਾਈਡ ਤੋਂ। ਤੇ ਉਹ ਸਾਹਮਣੇ ਜੇਲ੍ਹ ਹੈਗੀ ਜੇ, ਇਹਦੀ ਬੈਕ ਸਾਈਡ ਹੈ, ਤੁਸੀਂ ਜਦੋਂ ਮਰਜ਼ੀ ਇੱਧਰ ਆ ਸਕਦੇ ਜੇ। ਤੇ ਆਹ ਦੇਖੋ ਤੁਸੀਂ ਜੇਲ੍ਹ, ਆਹਦੀ ਬੈਕ ਸਾਈਡ ਦੀ ਜੇਲ੍ਹ ਦੀ ਤਸਵੀਰਾਂ ਨੇ ਸਾਰੀਆਂ, ਆਹ ਦੇਖ ਸਕਦੇ ਤੁਸੀਂ ਸਾਰੀ ਜੇਲ੍ਹ। ਤੇ ਹੁਣ ਗੱਲਬਾਤ ਕਰਦੇ ਹਾਂ।
ਹਾਂਜੀ ਮਿੱਤਰੋ, ਆਉਂਦੇ ਆਉਂਦੇ ਤੁਹਾਨੂੰ ਅਸੀਂ ਰਸਤਾ ਵੀ ਦਿਖਾ ਰਹੇ ਸੀ ਤੇ ਅਸੀਂ ਹੁਣ ਆ ਗਏ ਹਾਂ ਜੀ ਪੁਰਾਣੀ ਜੇਲ੍ਹ ਦੀ ਬੈਕ ਸਾਈਡ ਤੇ। ਆ ਦੇਖ ਸਕਦੇ ਤੁਸੀਂ ਪੁਰਾਣੀ ਜੇਲ੍ਹ ਆ ਤੇ ਇਹਦੀ ਬੈਕ ਸਾਈਡ ਆ। ਹਜੇ ਵੀ ਦੇਖੋ ਇਮਾਰਤ ਉੱਦਾਂ ਵਾ, ਬਸ ਵਿੱਚੋਂ ਵਿੱਚੋਂ ਟੁੱਟ ਗਈ ਆ, ਤਰੇੜਾਂ ਆ ਗਈਆਂ ਸਾਰੀਆਂ। ਜ਼ੂਮ ਕਰਕੇ ਵਿਖਾ ਦਿਓ ਇੱਕ ਵਾਰੀ ਇਹਨਾਂ ਨੂੰ।
ਉਦੋਂ ਕਹਿੰਦੇ ਕਿ ਨਵੀਂ ਜਿਹੜੀ ਜੇਲ੍ਹ ਆ ਉਹ ਬਣ ਰਹੀ ਸੀ ਤੇ ਤਾਂ ਕਰਕੇ ਪੁਰਾਣੀ ਦੇ ਵਿੱਚ ਹੀ ਰੱਖਿਆ। ਆ ਵੇਖੋ, ਇਹ ਸਾਰੀ ਹੈਗੀ ਪੁਰਾਣੀ ਇਮਾਰਤ ਤੇ ਇੱਥੇ ਫਿਰ ਉਹ ਫੌਜੀਆਂ ਨੂੰ ਕਹਿੰਦੇ ਕਿ ਲਿਆ ਕੇ ਰੱਖਿਆ ਗਿਆ ਸੀ। ਮਰਦੇ ਮਰਦੇ ਕਹਿੰਦੇ ਕਿ ਫਰੈਡਰਿਕ ਹੈਨਰੀ ਕੂਪਰ ਨੇ ਉਦੋਂ ਰੱਸੇ ਮੰਗਾ ਲਏ ਸੀ ਕਿ ਪੰਜ ਪੰਜ ਦੇ ਵਿੱਚ ਰਾਤੀ ਡੇਢ ਵਜੇ ਇੱਥੇ ਲਿਆਂਦਾ ਗਿਆ ਫੌਜੀਆਂ ਨੂੰ। ਤੇ ਉਹਦਾ ਇਹ ਕਹਿਣਾ ਸੀ ਕਿ ਮੇਰਾ ਤੇ ਦਿਲ ਕਰਨ ਡਿਆ ਕਿ ਮੈਂ ਹੁਣੇ ਹੀ ਇਹਨਾਂ ਨੂੰ ਤੋਪਾਂ ਦੇ ਅੱਗੇ ਰੱਖ ਕੇ ਤੇ ਗੋਲੀ ਨਾਲ ਫੌਜੀਆਂ ਨੂੰ ਉਡਾ ਦੇਵਾਂ, ਪਰ ਕਹਿੰਦਾ ਕਿ ਰਾਤ ਬੜੀ ਹੋ ਗਈ ਸੀ ਉਦੋਂ, ਇਸ ਕਰਕੇ ਅਗਲੇ ਦਿਨ ਤੇ ਗੱਲ ਪੈ ਗਈ। ਤੇ ਇਹ ਹੁਣ ਫੌਜੀ ਜਿਹੜੇ ਆਏ ਸੀ ਇੱਥੇ ਜੇਲ੍ਹ ਦੇ ਵਿੱਚ ਰੱਖਿਆ, ਦੋ ਸੌ ਸੋਲਾਂ ਫੌਜੀਆਂ ਨੂੰ ਰੱਖਿਆ ਸੀ। ਇਹ ਬੈਕ ਸਾਈਡ ਹੈ ਸਾਰੀ ਤੇ ਤੁਹਾਨੂੰ ਇਹਦੀ ਫਰੰਟ ਸਾਈਡ ਅਗਲੀ ਸਾਈਡ ਤੋਂ ਜਾ ਕੇ ਦਿਖਾਉਂਦੇ ਆ। ਤੇ ਇੱਧਰੋਂ ਉੱਪਰੋਂ ਚੜ੍ਹ ਕੇ ਉਹ ਟੈਂਚੀ ਵਿਖਾ ਸਕਦੇ ਇਹਨਾਂ ਨੂੰ, ਉਹ ਟੈਂਚੀ ਤੇ ਚੜ੍ਹ ਕੇ ਵੀ ਤੁਹਾਨੂੰ ਅੰਦਰ ਦੀ ਦਿਖਾ ਦਿੰਦੇ ਆ ਵੀ ਕਿੱਦਾਂ ਦਾ ਅੰਦਰ ਦਾ ਇਹਦਾ ਜੇਲ੍ਹ ਦਾ ਵਿਊ ਹੁੰਦਾ ਸੀ। ਤੇ ਜੇ ਹਜੇ ਤੱਕ ਤੁਸੀਂ ਵੀਡੀਓ ਤੇ ਜੁੜੇ ਜੇ ਤੇ like, comment, share, subscribe video ਨੂੰ ਕਰ ਦਿਓ ਤੇ ਸਕਿਪ ਨਾ ਕਿਤੋਂ ਵੀ ਕਰਿਓ, ਕਿਉਂਕਿ ਬਹੁਤ ਵਧੀਆ ਇੰਪੋਰਟੈਂਟ ਚੀਜ਼ਾਂ ਹੈਗੀਆਂ ਸਾਰੀਆਂ ਸੁਣਨ ਵਾਲੀਆਂ ਹੈਗੀਆਂ ਧਿਆਨ ਨਾਲ, ਤੇ ਵੀਡੀਓ ਨਾਲ ਬਣੇ ਰਹੋ ਤੁਸੀਂ। ਤੇ ਇਹਦੀ ਫਰੰਟ ਸਾਈਡ ਜਾ ਕੇ ਤੁਹਾਨੂੰ ਦਿਖਾਉਂਦੇ ਆ ਹੁਣ। ਹਾਂਜੀ ਮਿੱਤਰੋ, ਆਹ ਤੁਸੀਂ ਦੇਖ ਸਕਦੇ ਜੇ ਆਹ ਦੂਸਰੀ ਸਾਈਡ ਆ ਜਿਹੜੀ ਜਿੱਧਰ ਮੈਂ ਅੱਗੇ ਤੁਹਾਨੂੰ ਜਾ ਕੇ ਤੇ ਟੈਂਚੀ ਵਾਲੀ ਸਾਈਡ ਬੋਲ ਰਿਹਾ ਸੀ, ਆ ਉਹਦੀ ਸਾਈਡ ਆ ਇਹ, ਆਹ ਵੇਖ ਸਕਦੇ ਤੁਸੀਂ ਸਾਰੀ। ਤੇ ਹੁਣ ਉੱਪਰ ਜਾ ਕੇ ਤੇ ਤੁਹਾਨੂੰ ਅੰਦਰੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ ਵਾਂ ਕਿ ਜੇਲ੍ਹ ਦੇ ਅੰਦਰ ਕੀ ਸੀ। ਅਸੀਂ ਆ ਗਏ ਹੁਣ ਉੱਪਰ ਤੇ ਜੇਲ੍ਹ ਦਾ ਕੁਝ ਵਿਊ ਤੁਸੀਂ ਇੱਥੋਂ ਵੇਖ ਸਕਦੇ ਜੇ ਕਿ ਆਹ ਹੈਗੀ ਜੇ ਜੇਲ੍ਹ। ਉਹ ਅੰਦਰ ਇਹ ਤੇ ਜਾਣ ਨਹੀਂ ਦਿੰਦੇ ਕਿਉਂਕਿ ਕੁਛ ਹੈਗਾ ਨਹੀਂ ਆ। ਤੇ ਕਹਿੰਦੇ ਕਿ ਜਦੋਂ ਜਿਹੜੇ ਫੌਜੀਆਂ ਨੇ ਰਾਵੀ 'ਚ ਛਾਲ ਮਾਰੀ ਸੀ ਉਦੋਂ, ਤੇ ਉਹਨਾਂ ਨੂੰ ਵੀ ਕਹਿੰਦੇ ਫੜ ਕੇ ਲਿਆਂਦਾ ਗਿਆ ਸ਼ਾਹਪੁਰ ਪਿੰਡ ਲਾਗੋਂ। ਸ਼ਾਹਪੁਰ ਪਿੰਡ ਹੈਗਾ ਆਪਣਾ ਭਿੰਡੀ ਔਲਖ ਵਾਲੀ ਸਾਈਡ, ਤੇ ਉਹ ਛਿਆਹਠ ਫੌਜੀਆਂ ਨੂੰ ਰਾਤੀ ਸਾਢੇ ਤਿੰਨ ਵਜੇ ਲਿਆਂਦਾ ਗਿਆ ਇਸ ਜੇਲ੍ਹ ਦੇ ਵਿੱਚ। ਤੇ ਕਹਿੰਦੇ ਉਹਨਾਂ ਨਾਲ ਬਹੁਤ ਬੁਰਾ ਸਲੂਕ ਕੀਤਾ ਗਿਆ ਕਿ ਉਹਨਾਂ ਦੇ ਕਹਿੰਦੇ ਖਲੋਤਾ ਨਹੀਂ ਸੀ ਉਹਨਾਂ ਕੋਲ ਜਾ ਰਿਹਾ, ਇੰਨਾ ਕੁੱਟਮਾਰ ਕੀਤੀ ਉਹਨਾਂ ਨਾਲ। ਤੇ ਫਿਰ ਕਹਿੰਦੇ ਕਿ ਜੇਲ੍ਹ ਜਿਹੜੀ ਇਹ ਸੀ ਜਿਹ 'ਚ ਪਹਿਲਾਂ ਦੋ ਸੌ ਸੋਲਾਂ ਬੰਦੇ ਰੱਖੇ ਸੀ ਉਹ ਭਰ ਗਈ ਸੀ, ਤੇ ਜਿਹੜੇ ਛਿਆਹਠ ਆਏ ਸੀ ਉਹਨਾਂ ਨੂੰ ਛੇ ਬਾਈ ਛੇ ਦੇ ਰੂਮ ਦੇ ਵਿੱਚ ਤੂੜੀ ਵਾਂਗ ਤਾੜਿਆ ਇੱਥੇ। ਤੇ ਉਹ ਛੇ ਬਾਈ ਛੇ ਦਾ ਰੂਮ ਹੁਣ ਮੇਰੇ ਖਿਆਲ ਨਾਲ ਫਰੰਟ ਸਾਈਡ ਤੋਂ ਤੁਹਾਨੂੰ ਜਾ ਕੇ ਦਿਖਾਉਂਦਾ ਜੇ ਹੋਇਆ ਉੱਥੇ। ਤੇ ਬਾਕੀ ਇੱਥੋਂ ਵਿਊ ਤੁਸੀਂ ਆਹ ਦੇਖ ਸਕਦੇ ਜੇ। ਹੁਣ ਤੁਹਾਨੂੰ ਫਰੰਟ ਸਾਈਡ ਜਿਹੜੀ ਰਹਿ ਗਈ ਆ ਉਹ ਮੇਨ ਆ, ਉਹ ਜਾ ਕੇ ਦਿਖਾਉਂਦਾ ਤੁਹਾਨੂੰ। ਦੇਖ ਸਕਦੇ ਤੁਸੀਂ ਆਹ ਹੈਗੀ ਜੀ ਉਹ ਫਰੰਟ ਸਾਈਡ ਉਸ ਜੇਲ੍ਹ ਦੀ। ਤੇ ਇੱਥੇ ਛੇ ਬਾਈ ਛੇ ਦਾ ਰੂਮ ਤੁਹਾਨੂੰ ਦਿਖਾਉਂਦਾ ਜੇ ਇੱਥੇ ਮਿਲਿਆ ਹੋਇਆ ਕਿ ਜਿਹਦੇ ਵਿੱਚ ਬਾਕੀ ਛਿਆਹਠ ਫੌਜੀਆਂ ਨੂੰ ਜਿਹਦੇ 'ਚ ਕਹਿੰਦੇ ਰੱਖਿਆ ਸੀ। ਬਾਕੀ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਇੱਕ ਵਾਰੀ ਆਹ ਸਾਰਾ ਦਿਖਾ ਦੇ ਇੱਕ ਵਾਰੀ। ਆਹ ਦੇਖੋ, ਇਹਨੂੰ ਪੂਰੀ ਚੰਗੀ ਤਰ੍ਹਾਂ ਮੇਨਟੇਨ ਕਰਕੇ ਰੱਖਿਆ ਗਿਆ ਵਾ ਇਸ ਜਿਹੜੀ ਫਰੰਟ ਸਾਈਡ ਨੂੰ। ਇਹ ਤਾਂ ਪੂਰੀ ਹਜੇ ਉੱਦਾਂ ਦੀ ਉੱਦਾਂ ਹੀ ਲੱਗਦੀ ਪਈ ਹਜੇ ਵੀ। ਤੇ ਬਾਕੀ ਇੱਥੇ ਕੁਝ ਨੋਟਿਸ ਵਗੈਰਾ ਵੀ ਲਿਖਿਆ ਉਹ ਕਿ ਇਹਦੀ ਆਪਾਂ ਕੁਛ ਕਰੀਏ, ਇਹਨੂੰ ਉਲੰਘਣਾ ਨਾ ਕਰੀਏ। ਅੰਦਰੋਂ ਵੀ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਆ, ਅੰਦਰ ਦਿਖਾਇਓ ਇੱਕ ਵਾਰੀ ਕਿ ਆਹ ਜੇਲ੍ਹ ਜੇ, ਜਿੰਦਰਾ ਇਹਨੂੰ ਲੱਗਾ ਜੇ। ਤੇ ਆਹ ਦੇਖੋ, ਆਹ ਸਭ ਕੁਝ ਇੱਥੇ ਹੈਗਾ ਜੇ।
ਆਹ ਦੇਖ ਸਕਦੇ, ਇਹਨੂੰ ਬੰਦ ਕਰਕੇ ਰੱਖਿਆ ਹੈ। I think ਪਤਾ ਨਹੀਂ ਖੁੱਲਦੀ ਆ ਕਿ ਨਹੀਂ ਖੁੱਲਦੀ। ਕਈਆਂ ਦਾ ਕਹਿਣਾ ਕਿ ਬੁੱਧਵਾਰ ਦੇ ਬੁੱਧਵਾਰ ਖੁੱਲਦੀ ਹੈ। ਅੰਦਰ ਦਾ ਕੁਝ ਇਹਦਾ ਵਿਊ ਦੇਖ ਸਕਦੇ ਤੁਸੀਂ। ਇੱਥੇ ਕਹਿੰਦੇ ਸਾਰੇ ਫੌਜੀਆਂ ਨੂੰ ਲਿਆ ਕੇ ਰੱਖਿਆ ਸੀ। ਤੇ ਆਹ ਦੇਖ ਸਕਦੇ ਹੋ ਤੁਸੀਂ ਇੱਧਰ ਵੀ ਜਿਹੜੀਆਂ ਉੱਪਰੋਂ ਤੁਹਾਨੂੰ ਟੈਂਚੀ ਦੇ ਉੱਪਰੋਂ ਤਸਵੀਰਾਂ ਦਿਖਾ ਰਿਹਾ ਸੀ, ਉਹ ਆ ਜੇ ਕੁਝ ਅੰਦਰ ਦਾ ਵਿਊ ਇਹਦਾ। ਆਹ ਦੇਖੋ, ਇੱਥੇ ਉਹ ਛਿਆਹਠ ਦੇ ਤੇ ਦੋ ਸੌ ਸੋਲਾਂ ਫੌਜੀਆਂ ਨੂੰ ਰੱਖਿਆ ਸੀ। ਹਾਂਜੀ ਦੋਸਤੋ, ਆ ਤੁਸੀਂ ਸਾਰੀ ਪੁਰਾਣੀ ਜੇਲ੍ਹ ਤਾਂ ਦੇਖ ਹੀ ਲਈ ਹੋਣੀ ਆ। ਇਸ ਤੋਂ ਬਾਅਦ ਆ ਜਾਂਦੀ ਅਗਲੇ ਦਿਨ ਦੀ ਵਾਰੀ। ਅਗਲੇ ਦਿਨ ਹੁੰਦਾ ਇੱਕ ਅਗਸਤ ਹੁੰਦੀ ਆ ਤੇ ਬਕਰੀਦ ਦਾ ਦਿਨ ਹੁੰਦਾ ਤੇ ਅਜਾਮ ਦਾ ਟਾਈਮ ਹੀ ਜਦੋਂ ਖਤਮ ਹੁੰਦਾ ਤੇ ਇਹਨਾਂ ਸਾਰੇ ਫੌਜੀਆਂ ਨੂੰ ਸਜ਼ਾ ਦੇਣ ਦਾ ਕੰਮ ਸ਼ੁਰੂ ਕਰ ਦਿੰਦੇ ਆ। ਉਹਦੀ ਡਿਊਟੀ ਵੀ ਸਾਡੇ ਪੰਜਾਬ ਦੇ ਸਿੱਖ ਰੈਜੀਮੈਂਟ ਦੀ ਬੰਦਿਆਂ ਦੀ ਲਾਈ ਜਾਂਦੀ ਆ, ਜਿਹਦੇ ਵਿੱਚ ਕੀ ਹੁੰਦਾ ਕਿ ਦਸਾਂ ਦਸਾਂ ਨੂੰ ਬਾਹਰ ਕੱਢ ਕੇ ਲਿਆਉਂਦੇ ਆ ਤੇ ਸਾਹਮਣੇ ਬੰਦੂਕ ਦੇ ਖਿਲਾਰ ਕੇ ਗੋਲੀਆਂ ਨਾਲ ਮਾਰ ਦਿੰਦੇ ਆ। ਬਹੁਤ ਮਤਲਬ ਕਿ ਤੜਫ ਤੜਫ ਕੇ ਉਹਨਾਂ ਦੀ ਜਿਹੜੀ ਆ ਸ਼ਹੀਦੀ ਸ਼ਹੀਦ ਹੁੰਦੇ ਆ ਉਹ। ਤੇ ਇਸ ਤੋਂ ਬਾਅਦ ਜਦੋਂ ਕਰਦੇ ਕਰਦੇ ਹੀ ਲਾਗੇ ਲਾਸ਼ਾਂ ਦਾ ਢੇਰ ਲੱਗ ਜਾਂਦਾ ਵਾ ਤੇ ਫਿਰ ਫੈਂਡਰਿਕ ਹੈਂਡਰਿਕ ਉੱਪਰ ਆਪਣੀ ਕਿਤਾਬ ਵੀ ਉਹਨੇ ਇੱਕ ਲਿਖੀ ਆ, ਦਾ ਕ੍ਰਾਈਸਿਸ ਆਫ ਪੰਜਾਬ। ਇਹ ਤੁਸੀਂ ਪੜ੍ਹ ਵੀ ਸਕਦੇ ਜੇ, ਮੈਂ ਇੱਥੇ ਇਹਦੀ ਸਕਰੀਨਸ਼ਾਟ ਲਾ ਦਾਂਗਾ ਤੇ ਤੁਸੀਂ ਉਹ ਪੜ੍ਹ ਵੀ ਲਿਓ। ਤੇ ਉਹਦੇ ਵਿੱਚ ਉਹ ਲਿਖਦਾ ਵਾ ਕਿ ਪਹਿਲਾਂ ਤਾਂ ਉਹਨੇ ਸਾੜਨ ਦਾ ਮਨ ਬਣਾਇਆ ਸੀ ਇਹਨੂੰ ਸਾਰਿਆਂ ਦਾ ਕਿ ਮੈਂ ਸਾੜ ਦੇਵਾਂ, ਪਰ ਲੱਕੜਾਂ ਮਹਿੰਗੀਆਂ ਹੋਣ ਕਰਕੇ ਤੇ ਮਹਾਂਮਾਰੀ ਫੈਲਣ ਕਰਕੇ ਉਹਨੇ ਸਾੜਿਆ ਨਹੀਂ। ਤੇ ਲਾਗੇ ਹੀ ਕੁਝ ਪੰਜ ਸੌ ਮੀਟਰ ਦੇ ਜਾਂ ਸੌ ਮੀਟਰ ਦੇ ਲਾਗੇ ਇੱਕ Khuh ਸੀ। ਉਹ Khuh ਹੁਣ ਵਾਰੀ ਆ ਗਈ Khuh ਦੀ, Khuh ਹੁਣ ਹੈਗਾ ਕਾਲਿਆਂ ਵਾਲਾ Khuh, ਉਹਦੀ ਤੁਹਾਨੂੰ ਜਾ ਕੇ ਤਸਵੀਰਾਂ ਦਿਖਾਵਾਂਗਾ। ਉਹਨੇ ਉਹ ਬਣਾਇਆ ਇੱਕ ਪਲਾਨ ਬਣਾਇਆ ਕਿ ਇਹਨੂੰ ਸਾਰਿਆਂ ਨੂੰ Khuh ਦੇ ਵਿੱਚ ਸੁੱਟ ਦਿੰਦਾ ਵਾਂ, ਤੇ ਉਹਨੇ ਸਾਰਿਆਂ ਨੂੰ Khuh ਦੇ ਵਿੱਚ ਸੁੱਟਤਾ ਤੇ ਜਿਹੜੇ ਛਿਆਹਠ ਫੌਜੀ ਬਚੇ ਸੀ ਉਹਨਾਂ ਦਾ ਉਹਨੂੰ ਭੁੱਲ ਗਿਆ ਸੀ ਚੇਤਾ। ਹੁਣ ਇਹਦੀ ਸਾਰੀ ਸਟੋਰੀ ਜਿਹੜੀ ਆ ਉਹ ਤੁਹਾਨੂੰ ਕਾਲਿਆਂ ਵਾਲੇ Khuh ਜਾ ਕੇ ਮੈਂ ਦੱਸਦਾ ਵਾਂ। ਦੇਖ ਸਕਦੇ ਮਿੱਤਰੋ, ਸਾਹਮਣੇ ਕਾਲਿਆਂ ਵਾਲਾ Khuh ਜੇ। ਤੇ ਹੁਣ ਇਹਦੀ ਤੁਹਾਨੂੰ History ਦੱਸਦੇ ਆ ਕਿ ਹੁਣ ਐਂਡਿੰਗ ਦਾ ਟਾਈਮ ਆ ਗਿਆ ਕਿ ਇੱਥੇ ਹੋਇਆ ਕੀ, ਕਿੱਦਾਂ ਹੋਇਆ ਸਭ, ਕੀ ਕੀ ਨਾ ਅਣਜਾਣੇ ਦੇ ਵਿੱਚ ਗਲਤੀਆਂ ਹੋਈਆਂ ਇੱਥੇ, ਸਭ ਕੁਝ ਦੱਸਦੇ ਇੱਥੇ ਤੁਹਾਨੂੰ। ਅਸੀਂ ਪਹੁੰਚ ਗਏ ਜੀ ਗੁਰਦੁਆਰੇ ਸਾਹਿਬ ਕਾਲਿਆਂ ਵਾਲੇ Khuh, ਤੇ ਉਹ ਸਾਹਮਣੇ Khuh ਆ ਤੇ ਉੱਥੇ ਲਿਖਿਆ ਵੀ ਹੈਗਾ, ਦੇਖੋ, ਪਹਿਲੇ ਪਹਿਲੀ ਜੰਗੀ ਆਜ਼ਾਦੀ ਦੇ ਦੋ ਸੌ ਬਿਆਸੀ ਸ਼ਹੀਦ ਗਦਰ ਅਠਾਰਾਂ ਸੌ ਸਤਵੰਜਾ ਦੇ ਸ਼ਹੀਦਾਂ ਦੀ ਯਾਦਗਾਰ ਕਾਲਿਆਂ ਵਾਲਾ Khuh ਅਜਨਾਲਾ।
ਅਸੀਂ ਆ ਗਏ ਹਾਂ ਜੀ ਹੁਣ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ, ਤੇ ਤੁਸੀਂ ਵੀ ਨਾਲ ਨਾਲ ਕਰੀ ਜਾਓ ਦਰਸ਼ਨ। ਇਸ ਤੋਂ ਬਾਅਦ ਆਪਾਂ ਅੱਗੇ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ Khuh ਦਾ ਤੇ ਬਾਕੀ ਸਭ ਇਤਿਹਾਸ ਕੀ ਆ। ਗੁਰਦੁਆਰਾ ਵੈਸੇ ਕਮੇਟੀ ਨੇ ਬਹੁਤ ਸੋਹਣਾ ਬਣਾਇਆ ਇੱਥੋਂ ਦੀ ਨੇ, ਤੁਸੀਂ ਦੇਖ ਹੀ ਰਹੇ ਹੋਣੇ, ਬਹੁਤ ਸੋਹਣਾ ਤੇ ਵਧੀਆ ਵਾਈਬ ਆਉਂਦੀ ਆ ਗੁਰਦੁਆਰਾ ਸਾਹਿਬ।
ਅਸੀਂ ਆ ਗਏ ਹੁਣ ਗੁਰਦੁਆਰਾ ਸਾਹਿਬ ਦੇ ਉੱਪਰ ਤੇ ਇੱਥੋਂ ਤੁਹਾਨੂੰ ਸਾਰਾ ਵਿਊ ਦਿਖਾਉਂਦੇ ਆ। ਆ ਦੇਖੋ ਇੱਧਰਲੀ ਸਾਈਡ, ਅਠਾਰਾਂ ਸੌ ਸਤਵੰਜਾ ਦੀ ਗੱਲ ਆ, ਉਦੋਂ ਆ ਕੁਛ ਨਹੀਂ ਹੁੰਦਾ। ਤੇ ਉਹ ਸਾਹਮਣੇ ਹੈਗੀ ਜੇ ਜੇਲ੍ਹ, ਤੇ ਜੇਲ੍ਹ ਤੋਂ ਥੋੜਾ ਜਿਹਾ ਜੇ ਉਰੇ ਕਰਕੇ ਮਾਰਦੇ ਹੋਣਗੇ ਆਪਣੇ ਫੌਜੀਆਂ ਨੂੰ, ਸ਼ਹੀਦ ਕਰਦੇ ਹੋਣਗੇ ਤੇ ਇੱਥੇ ਕਿਤੇ ਕਰਦੇ ਹੋਣਗੇ। ਆ ਗਰਾਊਂਡ ਜਿਹੜੀ ਹੈਗੀ ਇਹ ਹੁਣ ਛਾਉਣੀ ਬਣ ਗਈ ਹੈ ਇੱਥੇ। ਤੇ ਇੱਥੋਂ ਜਦੋਂ ਕਹਿੰਦੇ ਉਹ ਸ਼ਹੀਦ ਕਰਦੇ ਸੀ ਨਾ, ਤੇ ਲਾਗੇ Khuh ਜਿਹੜਾ ਸੌ ਮੀਟਰ ਵਾਲਾ, ਉਹ ਇਹ Khuh ਜੇ। ਇੱਧਰ ਮੈਂ ਤੁਹਾਨੂੰ Khuh ਦਿਖਾਉਂਦਾ ਵੀ। ਇਹ Khuh ਦੇ ਵਿੱਚ ਮਤਲਬ ਸੁੱਟੀ ਜਾਂਦੇ ਸੀ। ਜਦੋਂ ਉਹ ਦੋ ਸੌ ਤੇ ਗਿਆਰਾਂ ਫੌਜੀਆਂ ਨੂੰ ਸੁੱਟਿਆ ਤੇ ਮਿੱਟੀ ਪਾਉਣ ਲੱਗੇ ਤੇ ਅਜੇ ਬੰਦ ਹੀ ਕਰਨ ਲੱਗੇ ਸੀ, ਤੇ ਉਦੋਂ ਹੀ ਉਹਨਾਂ ਨੂੰ ਚੇਤਾ ਆਇਆ ਕਿ ਜਿਹੜੇ ਛਿਆਹਠ ਫੌਜੀ ਆ ਉਹ ਜਿਹੜੇ ਆ ਕਿ ਰਹਿ ਗਏ ਆ। ਤੇ ਉਹ ਹੁਣ ਮੈਂ ਅੱਗੇ ਜਾ ਕੇ ਤੁਹਾਨੂੰ ਉਹ Khuh ਦੇ ਨਾਲ ਨਾਲ ਦਿਖਾਉਂਦਾ ਵਾਂ, ਨਾਲ ਉਹ ਸਭ ਦੱਸਦੇ ਆ। ਤੇ ਆਹ ਉਹ ਸਭ ਹੈਗਾ ਜੀ ਇੱਧਰ, ਹੁਣ ਉਹ ਛਾਉਣੀ 'ਚ ਤਬਦੀਲ ਹੋ ਗਿਆ ਸਭ ਕੁਛ। ਤੇ ਆਹ ਬਾਕੀ ਇੱਧਰ ਅਜਨਾਲਾ ਸ਼ਹਿਰ ਜੇ। ਤੇ ਹੁਣ ਉਹ Khuh ਵੱਲ ਜਾਂਦੇ ਆ ਤੇ ਉਹ ਬਾਕੀ ਤੁਹਾਨੂੰ ਸਾਰਾ ਇਤਿਹਾਸ ਦੱਸਦੇ ਆ।
ਹਾਂਜੀ, ਹੁਣ ਵਾਰੀ ਆਉਂਦੀ ਆ ਜੀ Khuh ਦੀ ਤੇ ਉਹ ਛਿਆਹਠ ਫੌਜੀਆਂ ਦੇ ਕਿ ਉਹਨਾਂ ਨਾਲ ਕੀ ਹੋਇਆ ਸੀ ਫੌਜੀਆਂ ਨਾਲ। ਸੋ Khuh ਤੁਸੀਂ ਦੇਖ ਸਕਦੇ ਕੁਝ ਇਸ ਤਰ੍ਹਾਂ ਦਾ ਵਾ। ਤੇ ਉਹ ਛਿਆਹਠ ਫੌਜੀਆਂ ਦੀ ਜਗ੍ਹਾ ਤੇ ਪੈਂਹਠ ਫੌਜੀਆਂ ਨੂੰ ਕਹਿੰਦੇ ਕਿ ਇੱਥੇ ਜਿੰਦਾ ਹੀ ਦਫਨ ਕਰਤਾ ਸੀ। ਹੈਨਰੀ ਆਪਣੀ ਕਿਤਾਬ ਵਿੱਚ ਲਿਖਦਾ ਵਾ ਕਿ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਸਭ ਕਰਕੇ ਬੋਰ ਹੋ ਗਿਆ ਸੀ ਤੇ ਉਸਨੇ ਇਹ ਕੰਮ ਜਲਦੀ ਮੁਕਾਉਣ ਦਾ ਫੈਸਲਾ ਲਿਆ ਤੇ ਸਾਰਿਆਂ ਨੂੰ ਜਿੰਦਾ ਹੀ ਇੱਥੇ ਜਿਹੜਾ ਕਿ ਦਫਨ ਕਰਤਾ। ਤੇ ਸੇਮ ਟਾਈਮ ਤੇ ਉਹਨੇ ਮਿੱਟੀ ਪਾਤੀ, ਕੋਲਾ ਪਾਤਾ, ਲੂਣ ਪਾਤਾ ਤਾਂ ਕਿ ਜਿਹੜੀਆਂ ਹੱਡੀਆਂ ਨੇ ਸਭ ਕੁਝ ਜਲਦੀ ਗਲ ਸਕੇ। ਜਿਹੜਾ ਇੱਕ ਫੌਜੀ ਰੱਖਿਆ ਸੀ ਉਹਦੀ ਮੈਂ ਤੁਹਾਨੂੰ ਲਾਸਟ ਤੇ ਦੱਸਦਾ ਕਿ ਉਹ ਕਿਉਂ ਰੱਖਿਆ ਸੀ, ਉਹਦੀ ਪਿੱਛੇ ਕੀ ਸੱਚ ਹੈਗਾ। ਹੁਣ ਆਪਾਂ ਜਾ ਰਹੇ ਹਾਂ ਜੀ Khuh ਦੇ ਨੀਚੇ, ਤੇ ਨੀਚੇ ਸਾਈਡ ਤੋਂ ਤੁਹਾਨੂੰ ਜਾ ਕੇ ਦਿਖਾਉਂਦਾ ਕਿ ਕਿਸ ਤਰ੍ਹਾਂ ਦਾ Khuh ਹੈਗਾ ਵਾ। ਕਈਆਂ ਨੇ ਦੇਖਿਆ ਹੋਏਗਾ, ਕਈਆਂ ਨੇ ਨਹੀਂ ਦੇਖਿਆ ਹੋਏਗਾ। ਤੇ ਕਹਿੰਦੇ ਕਿ ਇਹ Khuh ਜਿਹੜਾ ਹਜੇ ਵੀ ਗਰਮੀਆਂ ਦੇ ਵਿੱਚ ਇੱਦਾਂ ਸਿੰਮਦਾ ਵਾ ਪਾਣੀ, ਦੇਖ ਸਕਦੇ ਤੁਸੀਂ ਇਹਦੇ ਵਿੱਚ ਹੈਗਾ, ਬਾਬਾ ਜੀ ਇੱਦਾਂ ਦੱਸ ਰਹੇ ਸੀ। ਤੇ ਹੈਨਰੀ ਆਪਣੀ ਕਿਤਾਬ ਵਿੱਚ ਹੋਰ ਵੀ ਬਹੁਤ ਕੁਝ ਲਿਖਦਾ ਵਾ ਤੇ ਨਾਲੇ ਇਹ ਵੀ ਲਿਖਦਾ ਕਿ ਇੱਥੇ ਗਾਂ ਦਾ ਮਾਸ ਖਾਣ ਵਾਲੇ, ਗਾਂ ਦੀ ਪੂਜਾ ਕਰਨ ਵਾਲੇ, ਅੱਲਾਹੁ ਅਕਬਰ ਕਹਿਣ ਵਾਲੇ, ਬੋਲੇ ਸੋ ਨਿਹਾਲ ਦਾ ਨਾਅਰਾ ਲਾਉਣ ਵਾਲੇ, ਮਤਲਬ ਕਿ ਸਾਰੇ ਕਹਿੰਦੇ ਇੱਕੋ ਜਗ੍ਹਾ ਮੈਂ ਦਫਨ ਕਰਤੇ। ਕੋਈ ਕਹਿੰਦਾ ਮਤਲਬ ਇੱਥੇ ਇਹ ਨਹੀਂ ਕਹਿ ਸਕਦੇ ਕਿ ਇੱਕ ਸਿੱਖ ਹੀ ਆ ਸਾਰੇ ਜਾਂ ਮੁਸਲਮ ਹੀ ਆ, ਸਾਰੇ ਧਰਮਾਂ ਦੇ ਇੱਥੇ ਜਿਹੜੇ ਆ ਬੰਦੇ ਜਿਹੜੇ ਸ਼ਹੀਦ ਹੋਏ ਨੇ। ਤੇ ਦੇਖ ਲਓ ਇੱਦਾਂ ਸਾਡੇ ਤੇ ਗੋਰੇ ਆ ਕੇ ਰਾਜ ਕਰਦੇ ਰਹੇ, ਸਾਨੂੰ ਆਪਸ ਵਿੱਚ ਹੀ ਲੜਾ ਕੇ ਸਾਡੇ ਤੇ ਕਿੱਦਾਂ ਉਹ ਰਾਜ ਕਰਦੇ ਰਹੇ। ਤੇ ਇੱਥੇ ਜਦੋਂ ਕਹਿੰਦੇ ਕਿ ਆਪਣਾ Khuh ਦੀ ਖੁਦਾਈ ਹੋਈ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਤੇ ਜਦੋਂ ਉਹਦੇ ਵਿੱਚੋਂ ਵਾਹਵਾ ਪਿੰਜਰ ਵਗੈਰਾ ਨਿਕਲੇ ਸੀ, ਹੱਡੀਆਂ ਸੋਨੇ ਵਗੈਰਾ ਨਿਕਲੇ ਸੀ, ਤੇ ਉਹ ਮੈਂ ਤੁਹਾਨੂੰ ਦਿਖਾਉਂਦਾ। ਇੱਥੇ ਥੋੜ੍ਹੀਆਂ ਜਿਹੀਆਂ ਇਹਨਾਂ ਰੱਖੀਆਂ ਵੀ ਆ ਤੇ ਬਾਕੀ ਤਾਂ ਵੈਸੇ ਜਲ ਪ੍ਰਵਾਹ ਕਰਤੀਆਂ, ਆਹ ਥੋੜ੍ਹੀਆਂ ਜਿਹੀਆਂ ਸਾਂਭ ਕੇ ਰੱਖੀਆਂ, ਇਹ ਮੈਂ ਤੁਹਾਨੂੰ ਦਿਖਾਉਂਦਾ ਵਾਂ ਟਰੰਕ ਦੇ ਵਿੱਚੋਂ। ਆਹ ਦੇਖ ਸਕਦੇ ਤੁਸੀਂ, ਇਹਦੇ ਵਿੱਚੋਂ ਕਹਿੰਦੇ ਕਿ ਦੋ ਸੌ, ਇਹ ਸੋਰੀ ਦੋ ਸੌ ਕਹਿੰਦਾ, ਸੱਠ ਕਹਿੰਦੇ ਖੋਪੜੀਆਂ ਨਿਕਲੀਆਂ ਸੀ ਤੇ ਆਹ ਕੁਝ ਹੱਡੀਆਂ ਵੀ ਇਹਨਾਂ ਰੱਖੀਆਂ ਨੇ ਯਾਦਗਾਰੀ ਦੀ ਤੌਰ ਤੇ, ਇਹ ਤੁਸੀਂ ਦੇਖ ਸਕਦੇ ਜੇ।
ਹਾਂਜੀ, ਹੁਣ ਗੱਲ ਕਰਦੇ ਹੋਏ ਇੱਕ ਫੌਜੀ ਦੀ ਕਿ ਉਹਦੇ ਨਾਲ ਕੀ ਹੋਇਆ ਸੀ। ਹੈਨਰੀ ਨੇ ਆਪਣੀ ਕਿਤਾਬ ਵਿੱਚ ਲਿਖਿਆ ਹੈ ਕਿ ਉਹਨੇ ਆਪਣੀ ਕੁਈਨ ਵਿਕਟੋਰੀਆ ਨੂੰ ਉਹ ਤੋਹਫੇ ਵਜੋਂ ਉਸ ਦਾ ਫੌਜੀ ਨੂੰ ਦੇਣਾ ਸੀ। ਹਾਲੇ ਕਿ ਕੁਈਨ ਵਿਕਟੋਰੀਆ ਇੰਡੀਆ ਕਦੇ ਆਈ ਨਹੀਂ ਸੀ ਤੇ ਹੈਨਰੀ ਆਪਣੀ ਰਿਟਾਇਰਮੈਂਟ ਤੋਂ ਬਾਅਦ ਉਹ ਫੌਜੀ ਦਾ ਸਿਰ ਲਾਹ ਕੇ ਕੁਈਨ ਵਿਕਟੋਰੀਆ ਨੂੰ ਜਾ ਕੇ ਉਹਨੇ ਭੇਟ ਕੀਤਾ ਭੇਟ ਕੀਤਾ। ਕਈ ਜਾਣੇ ਇਹ ਚੀਜ਼ ਨੂੰ ਝੂਠ ਦੱਸ ਰਹੇ ਨੇ, ਕਈ ਸੱਚ ਦੱਸ ਰਹੇ ਨੇ, ਕਈ ਕਹਿ ਰਹੇ ਕਿ ਇਹ ਐਵੇਂ ਗੱਲਾਂ ਬਣਾਈਆਂ ਨੇ ਤੇ ਕਈ ਇਹ ਵੀ ਕਹਿ ਰਹੇ ਆ ਕਿ ਸਿੱਖ ਰੈਜੀਮੈਂਟ ਦੇ ਜਿਹੜੇ ਮੈਂ ਤੁਹਾਨੂੰ ਅੱਗੇ ਦੱਸਿਆ ਕਿ ਬੰਦਿਆਂ ਕੋਲੋਂ ਹੀ ਮਰਵਾਇਆ, ਉਹ ਵੀ ਕਈ ਕਹਿ ਰਹੇ ਝੂਠ ਆ, ਇਹਨਾਂ ਗੋਰਿਆਂ ਨੇ ਆਪ ਹੀ ਮਾਰਿਆ ਸੀ। ਕਈ ਕਹਿ ਰਹੇ ਆ ਕਿ ਸਿੱਖ ਰੈਜੀਮੈਂਟ ਦੇ ਬੰਦਿਆਂ ਕੋਲੋਂ ਇਹਨਾਂ ਮਰਵਾਇਆ। ਸੋ ਇਹਦੇ ਬਾਰੇ ਕਈ ਹਾਂ ਕਹਿ ਰਹੇ, ਕਈ ਨਾ ਕਹਿ ਰਹੇ, ਇਹਦੇ ਬਾਰੇ ਆਪਾਂ ਵੀ ਕੁਛ ਸ਼ੋਰ ਨਹੀਂ ਹੈਗੇ। ਹਜੇ ਵੀ ਉਹ ਫੌਜੀ ਭਰਾਵਾਂ ਦਾ ਕਿਸੇ ਨੂੰ ਨਹੀਂ ਪਤਾ ਕਿ ਉਹ ਕੌਣ ਸੀ, ਕੀ ਨਾਂ ਸੀ ਉਹਨਾਂ ਦਾ, ਕਿੱਥੋਂ ਦੇ ਰਹਿਣ ਵਾਲੇ ਸੀ। ਬਸ ਇੱਕ ਦਾ ਹੀ ਪਤਾ ਸੀ ਜਿਹਨੇ ਉਹ ਗੋਰੇ ਦਾ ਤਲਵਾਰ ਨਾਲ ਸਿਰ ਵੱਢਿਆ ਸੀ। ਉਹਦਾ ਵੀ ਨਾਂ ਤਾਂ ਪਤਾ ਸੀ ਕਿਉਂਕਿ ਉਹ 'ਤੇ ਪਰਚਾ ਦਰਜ ਸੀ, ਪ੍ਰਕਾਸ਼ ਪਾਂਡੇ ਉਹਦਾ ਨਾਂ ਸੀ। ਤੇ ਇਹ ਸਾਰੀ ਸੱਚਾਈ ਜੇ। ਤੇ ਜਦੋਂ ਕਹਿੰਦੇ ਕਿ Khuh ਦੀ ਦੋ ਹਜ਼ਾਰ ਚੌਦਾਂ ਚ ਖੁਦਾਈ ਹੋਈ, ਉਹਦੇ ਵਿੱਚੋਂ ਜਿਹੜੇ ਪਿੰਜਰ ਵਗੈਰਾ ਨਿਕਲੇ, ਸੋਨੇ ਦੀਆਂ ਚੀਜ਼ਾਂ ਨਿਕਲੀ, ਉਹ ਮੈਂ ਤੁਹਾਨੂੰ ਸਾਰੀਆਂ ਇੱਥੇ ਫੋਟੋਆਂ ਲਾ ਦਾਂਗਾ, ਦੇਖ ਲਿਓ ਤੁਸੀਂ। ਤੇ ਇੱਥੇ ਕਹਿੰਦੇ ਅਣਜਾਣੇ ਦੇ ਵਿੱਚ ਇੱਕ ਗਲਤੀ ਵੀ ਹੁੰਦੀ ਰਹੀ ਕਿ ਜਿੱਥੇ ਆਹ ਦੇਖ ਸਕਦੇ ਤੁਸੀਂ Khuh ਜੇ, ਇੱਥੇ ਹੀ ਮਹਾਰਾਜ ਦਾ ਪ੍ਰਕਾਸ਼ ਹੁੰਦਾ ਰਿਹਾ ਅਣਜਾਣੇ ਦੇ ਵਿੱਚ। ਇਹ ਗੱਲਾਂ ਮੈਂ ਤੁਹਾਨੂੰ ਉੱਪਰ ਜਾ ਕੇ ਦੱਸਦਾ, ਨਾਲੇ ਉਹ ਲੋਕੇਸ਼ਨ ਦੱਸਦਾ ਕਿ ਪਹਿਲਾਂ ਗੁਰਦੁਆਰਾ ਸਾਹਿਬ ਕਿੱਥੇ ਸੀ ਤੇ ਹੁਣ ਕਿੱਥੇ ਆ।
ਤੇ ਜਦੋਂ ਕਹਿੰਦੇ ਇਸ ਬਾਰੇ ਕਿਸੇ ਨੂੰ ਪਤਾ ਨਹੀਂ ਹੁੰਦਾ, ਉਦੋਂ ਮਹਾਰਾਜ ਦਾ ਪ੍ਰਕਾਸ਼ ਵੀ ਇਸ Khuh ਦੇ ਉੱਪਰ ਹੀ ਕੀਤਾ ਜਾਂਦਾ ਸੀ। ਇੱਥੇ ਗੁਰਦੁਆਰਾ ਸਾਹਿਬ ਹੁੰਦਾ ਸੀ, ਹੁਣ ਇੱਧਰ ਬਣਾ ਦੇਣਾ, ਪਹਿਲਾਂ ਇੱਧਰ ਹੁੰਦਾ ਸੀ ਤੇ ਉੱਪਰ ਹੀ ਪ੍ਰਕਾਸ਼ ਹੁੰਦਾ ਸੀ, ਕਿਉਂਕਿ ਉਹ ਅਣਜਾਣੇ ਦੇ ਵਿੱਚ ਉਦੋਂ ਕਿਸੇ ਨੂੰ ਪਤਾ ਨਹੀਂ ਸੀ ਹੁੰਦਾ। ਤੇ ਜਦੋਂ ਡਾਇਰੈਕ- ਡਾਕਟਰ ਸੁਰਿੰਦਰ ਕੌਸ਼ਲ ਦੇ ਕਾਰਨ ਪਤਾ ਲੱਗਾ ਅਠਾਈ ਫਰਵਰੀ ਦੋ ਹਜ਼ਾਰ ਚੌਦਾਂ ਨੂੰ, ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਹੀ ਮਤਲਬ ਉਸ ਜਦੋਂ ਪਤਾ ਲੱਗਾ ਉਦੋਂ ਫਿਰ ਗੁਰਦੁਆਰਾ ਸਾਹਿਬ ਇੱਧਰ ਬਣਾਇਆ ਤੇ ਇੱਥੇ Khuh ਦਾ ਕੰਮ ਸ਼ੁਰੂ ਕੀਤਾ। ਬਾਕੀ ਤੁਹਾਨੂੰ ਸਾਰਾ ਦੱਸ ਹੀ ਦਿੱਤਾ ਆ। ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ ਤੇ like, ਕਮੈਂਟ, ਸ਼ੇਅਰ, subscribe ਜ਼ਰੂਰ ਕਰਿਓ। ਤੇ ਇਹਦੇ ਵਿੱਚੋਂ ਕਈ ਗੱਲਾਂ ਗੁਰਦੁਆਰੇ ਦੇ ਬਾਬਾ ਜੀ ਨਾਲ ਵੀ ਗੱਲ ਹੋਈ, ਉਹ ਵੀ ਕਹਿ ਰਹੇ ਕਿ ਕਈ ਗੱਲਾਂ ਸੱਚ ਨੇ, ਕਈ ਗੱਲਾਂ ਝੂਠ ਨੇ। ਬਾਕੀ ਜਿੰਨਾ ਤੱਕ ਅਜੇ ਤੱਕ ਮੈਂ ਪੜ੍ਹਿਆ ਸੀ, ਦੇਖਿਆ ਸੀ, ਉਹ ਮੈਂ ਤੁਹਾਨੂੰ ਅੱਜ ਸਾਰਾ ਦੱਸਿਆ ਵਾ। ਤੇ ਹੋਪ ਕਰਦਾ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ ਤੇ ਸਪੋਰਟ ਸਾਰੇ ਜਾਣੇ ਜ਼ਰੂਰ ਕਰ ਦਿਓ, ਤੇ ਤਾਂ ਕਿ ਜੋ ਆਪਾਂ ਹੋਰ ਇਦਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹੀਏ। ਤੇ ਸ਼ੋ- ਵਧੀਆ ਜਿਹਾ ਇੱਕ ਕਮੈਂਟ ਕਰਿਓ। ਬਾਕੀ ਪਹਿਲੀ ਵਾਰੀ ਇਹੋ ਜਿਹੀ ਵੀਡੀਓ ਬਣਾਈ ਆ, ਕੋਈ ਗਲਤੀਆਂ ਵਗੈਰਾ ਹੋਈਆਂ ਹੋਣਗੀਆਂ, ਉਹਦੇ ਕਰਕੇ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।